ਕਲਗੀਆਂ ਵਾਲੇ ਪਾਤਸ਼ਾਹ ਨੇ ਖੁਦ ਆਪਣੀ ਕਲਮ ਨਾਲ ਲਿਖੀ। ਕਲਗੀਧਰ ਜੀ ਦੇ ਪ੍ਰਕਾਸ਼ ਦੀ ਕਥਾ ਕਹਿਣ ਤੋਂ ਪਹਿਲਾਂ ਮੈਂ ਗੁਰੂ ਨਾਨਕ ਸਾਹਿਬ ਦੀ ਜਨਮ ਸਾਖੀ ਦਾ ਇੱਕ ਬਚਨ ਤੁਹਾਡੇ ਨਾਲ ਸਾਂਝਾ ਕਰਾਂ ਵੀ ਪਿਛੋਕੜ ਕਿੱਥੋਂ ਜੁੜਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪੂਰਬ ਦਿਸ਼ਾ ਦੀ ਉਦਾਸੀ ਕਰਦਿਆਂ ਪਟਨਾ ਸਾਹਿਬ ਪਹੁੰਚੇ। ਉੱਥੇ ਅੱਜ ਵੀ ਗੁਰਦੁਆਰਾ ਹੈ, ਗੁਰਦੁਆਰਾ ਸੁਨਿਆਰ ਟੋਲੀ, ਗੁਰੂ ਨਾਨਕ ਸਾਹਿਬ ਦਾ ਸਥਾਨ। ਗੁਰਦੁਆਰਾ ਸੁਨਿਆਰ ਟੋਲੀ ਵਿਖੇ ਸਤਿਗੁਰੂ ਜੀ ਉਤਰੇ ਹਨ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਮੈਨੂੰ ਭੁੱਖ ਲੱਗੀ ਹੈ। ਪਾਤਸ਼ਾਹ ਕਹਿਣ ਲੱਗੇ, ਜਾ ਮਰਦਾਨਿਆਂ, ਸਾਹਮਣੇ ਸ਼ਹਿਰ ਵਸਦਾ, ਉੱਥੇ ਜਾ ਕੇ ਪ੍ਰਸ਼ਾਦਾ ਛਕ ਆਓ। ਮਰਦਾਨਾ ਕਹਿਣ ਲੱਗਾ, ਮਹਾਰਾਜ ਇੱਥੇ ਮੇਰਾ ਕਿਹੜਾ ਕੋਈ ਰਿਸ਼ਤੇਦਾਰ ਸੰਬੰਧੀ ਹੈ ਜਿਹਨੇ ਮੈਨੂੰ ਜਾਂਦਿਆਂ ਨੂੰ ਰੋਟੀ ਖਵਾ ਦੇਣੀ ਹੈ? ਕੋਈ ਰੁਪਈਆ ਪੈਸਾ ਕੋਲ ਹੋਵੇ ਤੇ ਜਾ ਕੇ ਪੈਸੇ ਦੇ ਕੇ ਕਿਤੋਂ ਖਰੀਦ ਕੇ ਕੁਝ ਖਾ ਲਵਾਂ। ਮਹਾਰਾਜ ਨੇ ਅੰਗੂਠੇ ਨਾਲ ਜ਼ਮੀਨ ਖੋਤਰੀ ਤੇ ਇੱਕ ਬੜਾ ਕੀਮਤੀ ਲਾਲ ਨਿਕਲਿਆ। ਉਹ ਲਾਲ ਭਾਈ ਮਰਦਾਨੇ ਨੂੰ ਦਿੱਤਾ ਕਿ ਕਹਿੰਦੇ, ਲੈ ਮਰਦਾਨਿਆ, ਲਾਲ ਹੈ ਬੜਾ ਕੀਮਤੀ, ਤੇ ਏਦਾਂ ਕਰ, ਪਹਿਲਾਂ ਪਟਨਾ ਸਾਹਿਬ ਜਾ ਕੇ ਸ਼ਹਿਰ ਵਿੱਚ ਤੇ ਇਹਦਾ ਮੁੱਲ ਪਵਾ ਕੇ ਲਿਆ ਵੀ ਇਹਦਾ ਮੁੱਲ ਕੀ ਹੈ। ਭਾਈ ਮਰਦਾਨਾ ਜੀ ਗਏ। ਜਿਸ ਵੇਲੇ ਸ਼ਹਿਰ ਵਿੱਚ ਪਹੁੰਚੇ ਤੇ ਦੁਕਾਨਾਂ ਤੇ ਫਿਰਦੇ ਐ, ਕਦੇ ਸਾਗ ਵਾਲੀ ਦੁਕਾਨ ਤੇ, ਕਦੇ ਮਠਿਆਈ ਦੀ ਦੁਕਾਨ ਤੇ, ਸਾਰਿਆਂ ਨੇ ਜਿੰਨਾ ਜਿੰਨਾ ਮੁੱਲ, ਕਿਸੇ ਨੇ ਕੋਈ ਸੇਰ ਮਠਿਆਈ ਤੇ ਕਿਸੇ ਨੇ ਕੋਈ ਸਾਗ ਦੀ ਗੁੱਛੀ, ਕਿਸੇ ਨੇ ਕਿਹਾ ਭਾਜੀ ਸਬਜ਼ੀ ਲੈ ਲਓ ਕੋਈ ਕਿਲੋ 2 ਕਿਲੋ। ਉਹ ਇਦਾਂ ਜਦੋਂ ਸਾਰੇ ਪਾਸੇ ਮੁੱਲ ਪਵਾ ਕੇ ਤੇ ਭਾਈ ਮਰਦਾਨਾ ਜੀ ਕਹਿੰਦੇ ਵੀ ਇਹ ਲਾਲ ਹੈ, ਲਾਲ ਇੰਨਾ ਸਸਤਾ ਥੋੜੀ ਹੈ। ਵਾਪਸ ਆ ਗਏ। ਗੁਰੂ ਨਾਨਕ ਸਾਹਿਬ ਨੂੰ ਦੱਸਿਆ, ਮਹਾਰਾਜ ਵੀ ਇਸ ਲਾਲ ਦਾ ਮੁੱਲ ਕਿਸੇ ਨੇ 2 ਗੁੱਛੀਆਂ ਸਾਗ ਦੀਆਂ ਪਾਈਆਂ ਨੇ, ਕਿਸੇ ਨੇ ਕਿਹਾ ਵੀ 2-4 ਕਿਲੋ ਮਠਿਆਈ ਲੈ ਜਾ, ਤੁਸੀਂ ਕਹਿੰਦੇ ਹੋ ਲਾਲ ਹੈ। ਮਹਾਰਾਜ ਕਹਿੰਦੇ, ਮਰਦਾਨਿਆ ਏਦਾਂ ਕਰ ਵੀ ਲਾਲ ਦੀ ਕੀਮਤ ਜੌਹਰੀ ਨੂੰ ਪਤਾ ਹੁੰਦੀ ਹੈ, ਤੂੰ ਇਹ ਲਾਲ ਇੱਕ ਇੱਥੇ ਸਾਲਸਰਾਏ ਨਾਮ ਦਾ ਜੌਹਰੀ ਰਹਿੰਦਾ, ਉਹਦੇ ਕੋਲ ਲੈ ਜਾ ਤੇ ਉਹਦੇ ਕੋਲੋਂ ਮੁੱਲ ਪਵਾ। ਭਾਈ ਮਰਦਾਨਾ ਜੀ ਗਏ ਸਾਲਸਰਾਏ ਜੌਹਰੀ ਦੀ ਹਵੇਲੀ, ਉੱਥੇ ਪਹੁੰਚੇ। ਸਾਲਸਰਾਏ ਆਇਆ, ਉਹਨੇ ਲਾਲ ਵੇਖਿਆ ਬੜਾ ਕੀਮਤੀ, ਕਹਿੰਦਾ ਜੀ ਇਹਦਾ ਮੁੱਲ ਪਵਾਉਣਾ। ਸਾਲਸਰਾਏ ਕਹਿੰਦਾ ਵੀ ਇਹਦਾ ਮੁੱਲ ਮੈਂ ਇਕੱਲਾ ਨਹੀਂ ਪਾ ਸਕਦਾ, ਵੀ ਬੜਾ ਕੀਮਤੀ ਹੈ, ਵੀ ਮੈਂ 2-4 ਜੌਹਰੀ ਹੋਰ ਸੱਦ ਲਾਂ ਤੇ ਅਸੀਂ ਰਲ ਕੇ ਪਾਵਾਂਗੇ, ਤੇ ਤੁਸੀਂ ਏਦਾਂ ਕਰੋ ਵੀ ਆਹ 100 ਰੁਪਈਆ ਇਹਦੀ ਦਰਸ਼ਨੀ ਭੇਟਾ ਇਹ ਲੈ ਜਾਓ।
ਭਾਈ ਮਰਦਾਨੇ ਨੇ 100 ਰੁਪਈਆ ਵੀ ਲਿਆ ਤੇ ਲਾਲ ਵੀ ਲਿਆ ਤੇ ਵਾਪਸ ਆ ਗਿਆ। ਮਹਾਰਾਜ ਜੀ ਕਹਿਣ ਲੱਗੇ, ਮਰਦਾਨਿਆ ਇਹ ਪੈਸੇ ਕਾਹਦੇ ਲਿਆਇਆ? ਕਹਿੰਦਾ ਜੀ ਉਹਨੇ ਦਰਸ਼ਨੀ ਭੇਟਾ ਦਿੱਤੇ ਹੈ। ਮਹਾਰਾਜ ਕਹਿੰਦੇ, ਮਰਦਾਨਿਆ ਜੇ ਆਪਾਂ ਲਾਲ ਵੇਚਣਾ ਹੀ ਨਹੀਂ ਤੇ ਫਿਰ ਇਹ ਪੈਸੇ ਕਾਹਨੂੰ ਲੈਣੇ ਆ, ਜਾਂ ਇਹ 100 ਰੁਪਈਆ ਵਾਪਸ ਕਰਿਆ। ਮਰਦਾਨਾ ਤੀਜਾ ਗੇੜਾ ਲੱਗਾ ਤੇ ਜਾ ਕੇ ਸਾਲਸਰਾਏ ਨੂੰ ਕਿਹਾ, ਜੌਹਰੀ ਸਾਹਿਬ ਮੇਰੇ ਮਾਲਕ ਕਹਿੰਦੇ ਆ ਵੀ ਅਸੀਂ ਇਹ ਲਾਲ ਨਹੀਂ ਵੇਚਣਾ ਤੇ ਆਹ 100 ਰੁਪਈਆ ਤੂੰ ਆਪਣਾ ਰੱਖ ਲੈ। ਸਾਲਸਰਾਏ ਕਹਿੰਦਾ ਵੀ ਇਹ 100 ਰੁਪਈਆ ਤਾਂ ਮੈਂ ਦਰਸ਼ਨੀ ਭੇਟਾ ਦਿੱਤੀ ਆ, ਤੁਸੀਂ ਵੇਚੋ ਚਾਹੇ ਨਾ ਵੇਚੋ, ਇਹ ਲਾਲ ਵੀ ਤੁਹਾਡਾ ਤੇ 100 ਰੁਪਈਆ ਵੀ ਤੁਹਾਡਾ, ਤੁਸੀਂ ਲੈ ਜਾਓ। ਭਾਈ ਮਰਦਾਨਾ ਜੀ ਫਿਰ ਵਾਪਸ ਆ ਗਏ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ, ਮਰਦਾਨਿਆ ਆਪਣਾ ਹੱਕ ਹੀ ਨਹੀਂ 100 ਰੁਪਈਏ ਤੇ ਆਪਾਂ ਕਿਵੇਂ ਰੱਖੀਏ, ਵੀ ਜਾ ਤੂੰ ਵਾਪਸ ਕਰ ਆ। ਭਾਈ ਮਰਦਾਨਾ ਚੌਥੇ ਗੇੜੇ ਗਿਆ, ਸਾਲਸਰਾਏ ਲਵੇ ਨਾ, ਗੁਰੂ ਨਾਨਕ ਸਾਹਿਬ ਵੀ ਨਾ ਰੱਖਣ। 6-7 ਗੇੜੇ ਲੱਗ ਗਏ ਭਾਈ ਮਰਦਾਨੇ ਨੂੰ। ਸੱਤਵੇਂ ਗੇੜੇ ਉਹ 100 ਰੁਪਈਆ ਸਾਲਸਰਾਏ ਦੇ ਘਰ ਸੁੱਟ ਕੇ ਨਾ ਕਹਿੰਦਾ, ਜੌਹਰੀ ਜੀ ਇਹਨੂੰ ਭਾਵੇਂ ਮੇਰੇ ਵੱਲੋਂ ਅੱਗ ਲਾ ਕੇ ਫੂਕ ਦਿਓ, ਪਰ ਮੈਂ ਨਹੀਂ ਹੁਣ ਲੈ ਕੇ ਜਾਂਦਾ, ਭੁੱਖ ਨਾਲ ਪਹਿਲਾਂ ਮਰੀ ਜਾਣਾ, 7 ਗੇੜੇ ਲਾ ਬੈਠਾ ਤੁਹਾਡੇ ਘਰ ਤਾਈਂ। ਭਾਈ ਮਰਦਾਨਾ ਜੀ ਵਾਪਸ ਆ ਗਏ, ਸਿਰ ਜਿਹਾ ਸੁੱਟ ਕੇ ਬਹਿ ਗਏ ਵੀ ਚੰਗੀ ਰੋਟੀ ਖਵਾਈ ਗੁਰੂ ਨਾਨਕ ਸਾਹਿਬ ਨੇ, ਵੀ ਭੁੱਖ ਨਾਲ ਪਹਿਲਾਂ ਆਂਦਰਾਂ ਲੂੰਦੀਆਂ ਸੀ ਤੇ ਉੱਥੇ ਜਾਣ ਆਵਣ ਤੇ ਬੜਾ ਲੰਮਾ ਪੈਂਡਾ ਸੀ, ਵੀ 7 ਗੇੜੇ ਲਵਾ ਤੇ ਸਵੇਰ ਪਤੋਂ ਸ਼ਾਮ ਪੈ ਗਈ। ਉਧਰ ਸਾਲਸਰਾਏ ਨੇ ਵੇਖਿਆ ਵੀ ਕੋਈ ਐਡਾ ਤਿਆਗੀ ਮਹਾਂਪੁਰਖ, 100 ਰੁਪਈਆ ਉਦੋਂ ਬੜਾ ਅਹਿਮੀਅਤ ਰੱਖਦਾ ਸੀ, ਵੀ ਉਹਦੇ ਦਰਸ਼ਨ ਕਰਨੇ ਚਾਹੀਦੇ। ਸਾਲਸਰਾਏ ਨੇ ਆਪਣਾ ਨੌਕਰ ਭੇਜ ਦਿੱਤਾ ਪਹਿਲਾਂ, ਫਿਰ ਬਾਅਦ ਵਿੱਚ ਆਪ ਆਇਆ ਮਠਿਆਈ ਲੈ ਕੇ। ਮਹਾਰਾਜ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਕਹਿੰਦਾ ਜੀ ਇਹ ਮਠਿਆਈ ਲਿਆਇਆ। ਮਹਾਰਾਜ ਕਹਿੰਦੇ ਉਹ ਸਾਡਾ ਸੇਵਕ ਬੈਠਾ ਮਰਦਾਨਾ, ਉਹਨੂੰ ਛਕਾਓ। ਮਰਦਾਨੇ ਨੂੰ ਦਿੱਤੀ ਮਠਿਆਈ, ਭਾਈ ਮਰਦਾਨਾ ਜੀ ਛਕਣ ਲੱਗ ਪਏ। ਸਾਲਸਰਾਏ ਨੂੰ ਮਹਾਰਾਜ ਜੀ ਨੇ ਉਪਦੇਸ਼ ਦੇ ਕੇ ਇੱਥੋਂ ਦੇ ਪ੍ਰਚਾਰਕ ਦੀ ਮੰਜੀ ਸਥਾਪਿਤ ਕੀਤੀ ਪਟਨਾ ਸਾਹਿਬ ਦੇ ਇਲਾਕੇ ਦੀ। ਸਾਲਸਰਾਏ ਕਹਿੰਦਾ, ਮਹਾਰਾਜ ਮੇਰੇ ਘਰ ਚਰਨ ਪਾਓ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਸਾਲਸਰਾਏ ਅਸੀਂ ਅੱਗੇ ਕਿਸੇ ਕਾਰਜ ਨੂੰ ਜਾਣਾ, ਪਰ ਤੇਰੇ ਨਾਲ ਬਚਨ ਕਰਦੇ ਆਂ ਵੀ ਨੌਵੇਂ ਜਾਮੇ 'ਚ ਤੇਰੇ ਘਰ ਆਵਾਂਗੇ ਤੇ 10ਵੇਂ ਜਾਮੇ ਦਾ ਅਵਤਾਰ ਤੇਰੇ ਘਰ ਧਾਰਨ ਕਰਾਂਗੇ। ਜਿਹੜਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਾਲੀ ਜਗ੍ਹਾ, ਇਹ ਸਾਲਸਰਾਏ ਜੌਹਰੀ ਨੇ ਉਹਦੇ ਖਾਨਦਾਨ ਨੇ ਨੌਵੇਂ ਪਾਤਸ਼ਾਹ ਨੂੰ ਭੇਟ ਕੀਤੀ ਸੀ। ਗੁਰੂ ਨਾਨਕ ਸਾਹਿਬ ਦੇ ਬਚਨ ਹੋ ਗਏ ਸਨ ਕਿ 10ਵਾਂ ਜਾਮਾ ਇੱਥੇ ਤੇਰੇ ਘਰ ਦੇ ਵਿੱਚ ਅਸੀਂ ਧਾਰਨ ਕਰਾਂਗੇ, ਨੌਵੇਂ ਪਾਤਸ਼ਾਹ ਦੇ ਘਰ।
ਗੁਰੂ ਨਾਨਕ ਸਾਹਿਬ ਦੇ ਬਚਨ ਹੋਏ, ਉਹ ਬਚਨ ਪੂਰੇ ਹੋਣੇ ਹੀ ਸਨ। ਇਧਰ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੀ ਸਾਖੀ, ਖੁਦ ਆਪਣੀ ਸਵੈ ਜੀਵਨੀ। ਖਾਲਸਾ ਜੀ, ਦੁਨੀਆ 'ਚ ਬੜੇ ਬੜੇ ਅਵਤਾਰੀ ਮਹਾਂਪੁਰਖ ਹੋਏ, ਸਭ ਦਾ ਸਤਿਕਾਰ ਹੈ, ਪਰ ਕਿਸੇ ਅਵਤਾਰ ਨੇ ਆਪਣੀ ਸਵੈ ਜੀਵਨੀ ਨਹੀਂ ਲਿਖੀ। ਸਾਨੂੰ ਇਸ ਗੱਲ ਦਾ ਮਾਣ ਤੇ ਗੌਰਵ ਹੋਣਾ ਚਾਹੀਦਾ ਕਿ ਸਾਡੇ ਗੁਰਦੇਵ ਕਲਗੀਧਰ ਸੁਆਮੀ ਐਸੇ ਗੁਰਦੇਵ ਨੇ ਕਿ ਜਿਨ੍ਹਾਂ ਨੇ ਆਪਣੀ ਸਵੈ ਜੀਵਨੀ ਖੁਦ ਆਪਣੀ ਕਲਮ ਨਾਲ ਲਿਖੀ ਹੈ, ਔਰ ਉਸ ਬਾਣੀ ਦਾ ਨਾਮ ਹੈ ਬਚਿੱਤਰ ਨਾਟਕ। ਉਹਦੇ 'ਚ ਗੁਰਦੇਵ ਨੇ ਆਪਣੇ ਪੂਰਬ ਜਨਮ ਦੀ ਗਾਥਾ ਵੀ ਲਿਖੀ ਹੈ। ਪਾਤਸ਼ਾਹ ਆਪਣੇ ਪੂਰਬ ਜਨਮ ਦੀ ਕਥਾ ਲਿਖਦੇ ਹੈ ਕਿ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਉਸ ਜਗ੍ਹਾ ਤੇ ਅਸੀਂ ਅਕਾਲ ਪੁਰਖ ਜੀ ਦੀ ਆਰਾਧਨਾ ਵਿੱਚ ਬੈਠੇ ਸੀ। ਕਹਿੰਦੇ ਇਹ ਬਿਧ ਕਰਤ ਤਪੱਸਿਆ ਭਇਓ। ਦ્વੈ।